ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਇੱਕ ਅਨੋਖੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਮਾਹੌਲ ਬਹੁਤ ਜ਼ਿਆਦਾ ਤਣਾਅਪੂਰਨ ਬਣਿਆ ਪਿਆ ਹੈ। ਧਰਮ ਪਰਿਵਰਤਨ ਨੂੰ ਲੈ ਕੇ ਜਗ੍ਹਾ ਜਗ੍ਹਾ ਜੋ ਕੈਂਪ ਲੱਗ ਰਹੇ ਨੇ, ਵਿਦੇਸ਼ਾਂ ਤੋਂ ਇਹਨਾਂ ਨੂੰ ਫੰਡ ਆ ਰਿਹਾ ਹੈ। ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਚਲੇ ਜਾਓ, ਚਾਲੀ ਪਰਸੈਂਟ ਦੀ ਜੋ ਆਬਾਦੀ ਹੈ ਉਹ ਈਸਾਈ ਬਣ ਚੁੱਕੀ ਹੈ, ਕਿਉਂਕਿ ਇਹ ਪ੍ਰਚਾਰ ਹੀ ਇਸ ਲੈਵਲ 'ਤੇ ਕਰਦੇ ਆ ਸਾਧ ਸੰਗਤ ਜੀ ਕਿ ਹਰ ਕਿਸੇ ਨੂੰ ਲਾਲਚ ਦੇਣਾ। ਕੋਈ ਗਰੀਬ ਬੰਦਾ ਹੈ, ਉਸ ਨੂੰ ਜਿਸ ਚੀਜ਼ ਦੀ ਕਮੀ ਹੈ ਉਸ ਦੀ ਉਹ ਪੂਰੀ ਕਰ ਦਿੰਦੇ ਨੇ, ਉਸ ਦੇ ਬੱਚਿਆਂ ਦੀਆਂ ਫੀਸਾਂ ਭਰ ਦਿੰਦੇ ਨੇ। ਵੱਡੇ ਵੱਡੇ ਕਨਵੈਂਟ ਸਕੂਲ ਖੁੱਲ੍ਹੇ ਹੋਏ ਨੇ ਈਸਾਈ ਮਤ ਦੇ, ਉਹਨਾਂ ਵਿੱਚ ਉਹਨਾਂ ਦੇ ਬੱਚੇ ਫ੍ਰੀ ਪੜ੍ਹ ਰਹੇ ਨੇ ਅਤੇ ਉਹ ਚੱਕ ਕੇ ਆਪਣਾ ਧਰਮ ਪਰਿਵਰਤਨ ਕਰ ਲੈਂਦੇ ਨੇ। ਅਤੇ ਸਾਧ ਸੰਗਤ ਜੀ, ਲੁਧਿਆਣਾ ਦੇ ਸਟੇਸ਼ਨ 'ਤੇ ਇੱਕ ਅਨੋਖੀ ਘਟਨਾ ਵਾਪਰੀ ਕਿ ਇੱਕ ਅੰਮ੍ਰਿਤਧਾਰੀ ਅਤੇ ਇੱਕ ਈਸਾਈ ਦੋਨਾਂ ਦੇ ਵਿਚਕਾਰ ਕਾਫੀ ਤਕਰਾਰ ਵੀ ਹੋ ਗਈ ਇਸ ਵਿਸ਼ੇ ਨੂੰ ਲੈ ਕੇ। ਅਤੇ ਸਾਧ ਸੰਗਤ ਜੀ, ਉਹਨਾਂ ਵਿਚਕਾਰ ਕਿਹੜੀ ਗੱਲਬਾਤ ਹੋਈ, ਇਹ ਸਾਰੀ ਗੱਲਬਾਤ ਤੁਹਾਨੂੰ ਜਾਣੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਲੁਧਿਆਣਾ ਦੇ ਸਟੇਸ਼ਨ ਦੇ ਉੱਪਰ ਇੱਕ ਪਾਦਰੀ ਤੇ ਇੱਕ ਗੁਰਸਿੱਖ ਦੋਨੋਂ ਆਪਸ ਦੇ ਵਿੱਚ ਝਗੜ ਪਏ ਤੇ ਮਾਮਲਾ ਬਹੁਤ ਜ਼ਿਆਦਾ ਅੱਗੇ ਵੱਧ ਗਿਆ। ਤੇ ਗੱਲ ਇਹ ਸੀ ਕਿ ਉਹ ਗੁਰਸਿੱਖ ਕਹਿ ਬੈਠਾ ਕਿ ਤੁਸੀਂ ਲੋਕ ਧਰਮ ਪਰਿਵਰਤਨ ਕਰਦੇ ਹੋ, ਤੇ ਉਹ ਪਾਦਰੀ ਕਹਿੰਦਾ ਹਾਂ, ਅਸੀਂ ਧਰਮ ਪਰਿਵਰਤਨ ਕਰਾਉਂਦੇ ਹਾਂ। ਸਾਧ ਸੰਗਤ ਜੀ, ਤੁਸੀਂ ਸੋਚੋ ਕਿ ਇੱਕ ਕੋਈ ਗਰੀਬ ਬੰਦਾ ਉਹ ਦਿਹਾੜੀ ਕਰਕੇ ਰੋਜ਼ ਦਾ ਦੋ ਸੌ ਤਿੰਨ ਸੌ ਰੁਪਇਆ ਕਮਾਉਂਦਾ, ਉਹ ਦੋ ਸੌ ਤਿੰਨ ਸੌ ਦੇ ਨਾਲ ਆਪਣੇ ਬੱਚਿਆਂ ਨੂੰ ਚੰਗੇ ਕਨਵੈਂਟ ਸਕੂਲ ਦੇ ਵਿੱਚ ਨਹੀਂ ਪੜ੍ਹਾ ਸਕਦਾ, ਆਪਣੇ ਘਰ ਦੇ ਵਿੱਚ ਸੁੱਖ ਸਹੂਲਤਾਂ ਨਹੀਂ ਲਿਆ ਸਕਦਾ। ਤਾਂ ਜੇ ਕੋਈ ਇੱਦਾਂ ਦੇ ਬਾਹਰਲੇ ਲੋਕ ਆਉਂਦੇ ਨੇ, ਉਹਨਾਂ ਨੂੰ ਆ ਕੇ ਲਾਲਚ ਦਿੰਦੇ ਨੇ ਕਿ ਤੁਹਾਡੇ ਬੱਚਿਆਂ ਨੂੰ ਅਸੀਂ ਫ੍ਰੀ ਪੜ੍ਹਾਵਾਂਗੇ, ਤੁਹਾਨੂੰ ਘਰ ਦੇ ਵਿੱਚ ਕੋਈ ਵੀ ਸਮਾਨ ਦੀ ਜ਼ਰੂਰਤ ਹੈ ਅਸੀਂ ਤੁਹਾਨੂੰ ਸਮਾਨ ਵੀ ਪਹੁੰਚਾਵਾਂਗੇ, ਤੁਹਾਡੇ ਘਰ ਰਾਸ਼ਨ ਵੀ ਪਹੁੰਚਾਵਾਂਗੇ।
ਤਾਂ ਉਹ ਇਨਸਾਨ ਕੀ ਕਹਿੰਦਾ ਹੈ? ਉਹ ਇਨਸਾਨ ਇਹੀ ਸੋਚੇਗਾ ਕਿ ਠੀਕ ਹੈ, ਮੈਂ ਆਪਣਾ ਧਰਮ ਬਦਲ ਲੈਂਦਾ, ਮੈਨੂੰ ਮੇਰੇ ਬੱਚਿਆਂ ਦਾ ਭਵਿੱਖ ਚਾਹੀਦਾ ਹੈ। ਵਧੀਆ ਉਹਨੂੰ ਸੁੱਖ ਸਹੂਲਤਾਂ ਮਿਲਦੀਆਂ ਨੇ। ਤੇ ਹੁਣ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਸਾਧ ਸੰਗਤ ਜੀ ਕਿ ਆਪਾਂ ਉਹ ਕਿਉਂ ਨਹੀਂ ਕਰ ਸਕਦੇ? ਕਿਉਂ ਲੋਕਾਂ ਨੂੰ ਧਰਮ ਬਦਲਣਾ ਪਵੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਕਿਸੇ ਚੀਜ਼ ਦੀ ਕਮੀ ਹੈ? ਅਰਬਾਂ ਰੁਪਈਆਂ ਦਾ ਬਜਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ, ਪਰ ਨਾ ਜੀ, ਅਸੀਂ ਤਾਂ ਕੁਛ ਦੇਣਾ ਹੀ ਨਹੀਂ ਕਿਸੇ ਨੂੰ। ਜਿੰਨੇ ਗਰੀਬ ਸਿੱਖ ਨੇ ਸਾਰਿਆਂ ਨੂੰ ਚੰਗੀਆਂ ਸਹੂਲਤਾਂ ਦੇਣ, ਉਹਨਾਂ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਉਣ, ਕਰ ਸਕਦੇ ਨੇ ਨਾ। ਰੋਜ਼ ਕਰੋੜਾਂ ਰੁਪਈਆਂ ਦਾ ਚੜ੍ਹਾਵਾ ਹੁੰਦਾ ਗੋਲਕ ਦੇ ਵਿੱਚ, ਸਭ ਕੁਝ ਹੋ ਸਕਦਾ ਹੈ। ਸਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਖੋਲ੍ਹ ਸਕਦੀ ਹੈ। ਜੋ ਉਹ ਲੋਕ ਕਰ ਸਕਦੇ ਨੇ, ਜੇ ਆਪਾਂ ਹੀ ਆਪਣੇ ਗਰੀਬ ਸਿੱਖਾਂ ਨੂੰ ਸੰਭਾਲ ਲਈਏ ਤਾਂ ਇਹੋ ਜਿਹੀ ਨੌਬਤ ਕਦੇ ਵੀ ਨਾ ਆਵੇ। ਸੋ ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।